ਜਿਹੜਾ ਉਹ ਹੈ ਜਿਹੜਾ ਆ ਜਿਹੜਾ ਜਿਹੜੀ ਮੇਖ ਹੈ, ਉਹ ਸਟਾਈਲਸ ਹੈ, ਉਹਦੇ ਵਾਈਬ੍ਰੇਸ਼ਨਸ 'ਤੇ ਡਿਪੈਂਡ ਕਰਦਾ।
ਹਾਂਜੀ, ਕਰਤੀ ਸਟਾਰਟ ਮੈਂ ਵੀਡੀਓ। ਇਹ ਇਹਦੇ ਤੋਂ ਤੁਸੀਂ ਘੁਮਾ ਦਿੰਦੇ ਹੋ ਨਾ ਸਾਈਡ ਤੋਂ?
ਹਾਂਜੀ, ਇਹ ਚੀਜ਼ ਆਪਣਾ
ਬੋਲਿਓ ਮਾੜਾ ਜਿਹਾ, ਦੱਸਿਓ।
ਇਹ ਉਰੋਂ ਚਾਬੀ ਲੋਡ ਹੁੰਦੀ ਹੈ, ਉਸ ਤੋਂ ਬਾਅਦ ਉਰੇ ਉਰੇ ਸਟੋਪ ਹੋ ਜਾਂਦਾ। ਇਹ ਸਟੋਪ ਕਰਦੇ ਇਸ ਨੂੰ, ਉਸ ਤੋਂ ਬਾਅਦ ਆਪਾਂ ਇਸ ਨੂੰ ਰਿਮੂਵ ਕਰ ਦਾਂਗੇ, ਇਹ ਦੁਬਾਰਾ ਫੇਰ ਚੱਲ ਪਏਗਾ।
ਅੱਛਾ, ਇਹ ਸਟਾਪ।
ਉਸ ਤੋਂ ਬਾਅਦ ਇਸ ਦੀ ਇੱਕ ਆਹ ਜਿਵੇਂ ਆ ਜਾਂਦਾ ਉਰੇ ਨੀਡਲ, ਇਹ ਨਿੱਬ ਕਹਿ ਦਿੰਦੇ ਇਸ ਨੂੰ, ਪਿੰਨ।
ਹੂੰ।
ਇਹ ਪਿੰਨ ਰਹੀ ਸੀ।
ਜਿਵੇਂ ਆਪਣੀ ਮੇਕ ਹੁੰਦੀ ਹੈ ਸਤਾਰਾਂ ਨੰਬਰ।
ਹਾਂ, ਮੇਕ ਹੁੰਦੀ ਹੈ ਸਤਾਰਾਂ ਨੰਬਰ, ਉਹੀ ਚੀਜ਼ ਹੈ ਜੀ ਬਿਲਕੁਲ।
ਅੱਛਾ, ਇਹ ਇਹਦੇ ਵਿੱਚ ਲੱਗ ਜਾਂਦੀ ਹੈ।
ਹਾਂ, ਇਸ ਦਾ ਫਿਲ ਹੋਣ ਤੋਂ ਬਾਅਦ ਆਪਾਂ ਇਸ ਦੀ ਚਾਬੀ ਕਰਨੀ ਰੋਟੇਟ, ਅਤੇ ਉਰੋਂ ਸਪੀਡ ਦਾ ਵੀ ਇਸ ਦਾ, ਜਿਵੇਂ ਆਹ ਸਪੀਡ ਹੈ ਅਤੇ ਆਪਾਂ ਇਸ ਨੂੰ ਫਾਸਟ ਕਰਤਾ ਵੀ ਗਾਣਾ ਜਲਦੀ ਖਤਮ ਹੋ ਜੇ।
ਅੱਛਾ। ਹੂੰ।
ਇਹ ਜਲਦੀ, ਇਹ ਸਪੀਡ 'ਤੇ ਹੋ ਗਿਆ, ਇਹ ਸਲੋ ਹੋ ਗਿਆ।
ਹੂੰ।
ਇਹ ਨੋਰਮਲ ਹੋ ਗਿਆ।
ਹੂੰ। ਠੀਕ ਹੈ।
ਇਹ ਨਾ।